ਬਾਲ ਸਾਹਿਬ, ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ ਕੀ ਮਾਮਲਾ, ਕੀ ਕਹਿੰਦੇ?
ਕੋਈ ਮਾਮਲਾ ਨਹੀਂ।
ਉਹ ਕਹਿੰਦੇ ਜੀ ਕਿ ਉਹਦਾ ਪਰਿਵਾਰ ਪਰਿਵਾਰ ਕਹਿ ਰਿਹਾ ਵੀ ਕਿ ਹਾਂ ਵੀ ਪੰਥਕ ਸੀਟ ਹੈ।
ਦੇਖੋ, ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਕੜਾ ਕਰਨਾ, ਅਕਾਲੀ ਦਲ ਦੀ ਸੋਚ ਤੇ ਖੜੇ ਹੋਣਾ ਸਮੁੱਚੇ ਪੰਥ ਦਾ ਫਰਜ਼ ਹੈ।
ਆਮ ਆਦਮੀ ਪਾਰਟੀ ਨੂੰ ਜਿੰਨੇ ਮਰਜ਼ੀ ਸ਼ਾਮਲ ਕਰ ਲੋ, ਭੋਗ ਪੈ ਗਿਆ ਉਹਨਾਂ ਦਾ। ਜਿੰਨੇ ਮਰਜ਼ੀ ਸ਼ਾਮਲ bjp 'ਚ ਕਰ ਲੋ, ਜਿੰਨੇ ਮਰਜ਼ੀ ਸ਼ਾਮਲ ਆਮ ਆਦਮੀ ਪੜ ਜਾਓ, ਰਹਿਣਾ ਕੁਝ ਨਹੀਂ। ਚੋਣ ਮੈਨੀਫੈਸਟੋ ਦੋ ਚਾਰ ਦਿਨਾਂ ਜੀ। Thank you.
ਬਾਲ ਸਾਹਿਬ, ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ ਕੀ ਮਾਮਲਾ, ਕੀ ਕਹਿੰਦੇ?
ਕੋਈ ਮਾਮਲਾ ਨਹੀਂ।
ਉਹ ਕਹਿੰਦੇ ਜੀ ਕਿ ਉਹਦਾ ਪਰਿਵਾਰ ਪਰਿਵਾਰ ਕਹਿ ਰਿਹਾ ਵੀ ਕਿ ਹਾਂ ਵੀ ਪੰਥਕ ਸੀਟ ਹੈ।
ਦੇਖੋ, ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਕੜਾ ਕਰਨਾ, ਅਕਾਲੀ ਦਲ ਦੀ ਸੋਚ ਤੇ ਖੜੇ ਹੋਣਾ ਸਮੁੱਚੇ ਪੰਥ ਦਾ ਫਰਜ਼ ਹੈ।
ਆਮ ਆਦਮੀ ਪਾਰਟੀ ਨੂੰ ਜਿੰਨੇ ਮਰਜ਼ੀ ਸ਼ਾਮਲ ਕਰ ਲੋ, ਭੋਗ ਪੈ ਗਿਆ ਉਹਨਾਂ ਦਾ। ਜਿੰਨੇ ਮਰਜ਼ੀ ਸ਼ਾਮਲ bjp 'ਚ ਕਰ ਲੋ, ਜਿੰਨੇ ਮਰਜ਼ੀ ਸ਼ਾਮਲ ਆਮ ਆਦਮੀ ਪੜ ਜਾਓ, ਰਹਿਣਾ ਕੁਝ ਨਹੀਂ। ਚੋਣ ਮੈਨੀਫੈਸਟੋ ਦੋ ਚਾਰ ਦਿਨਾਂ ਜੀ। Thank you.
ਬਾਲ ਸਾਹਿਬ, ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ ਕੀ ਮਾਮਲਾ, ਕੀ ਕਹਿੰਦੇ?
ਕੋਈ ਮਾਮਲਾ ਨਹੀਂ।
ਉਹ ਕਹਿੰਦੇ ਜੀ ਕਿ ਉਹਦਾ ਪਰਿਵਾਰ ਪਰਿਵਾਰ ਕਹਿ ਰਿਹਾ ਵੀ ਕਿ ਹਾਂ ਵੀ ਪੰਥਕ ਸੀਟ ਹੈ।
ਦੇਖੋ, ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਕੜਾ ਕਰਨਾ, ਅਕਾਲੀ ਦਲ ਦੀ ਸੋਚ ਤੇ ਖੜੇ ਹੋਣਾ ਸਮੁੱਚੇ ਪੰਥ ਦਾ ਫਰਜ਼ ਹੈ।
ਆਮ ਆਦਮੀ ਪਾਰਟੀ ਨੂੰ ਜਿੰਨੇ ਮਰਜ਼ੀ ਸ਼ਾਮਲ ਕਰ ਲੋ, ਭੋਗ ਪੈ ਗਿਆ ਉਹਨਾਂ ਦਾ। ਜਿੰਨੇ ਮਰਜ਼ੀ ਸ਼ਾਮਲ bjp 'ਚ ਕਰ ਲੋ, ਜਿੰਨੇ ਮਰਜ਼ੀ ਸ਼ਾਮਲ ਆਮ ਆਦਮੀ ਪੜ ਜਾਓ, ਰਹਿਣਾ ਕੁਝ ਨਹੀਂ। ਚੋਣ ਮੈਨੀਫੈਸਟੋ ਦੋ ਚਾਰ ਦਿਨਾਂ ਜੀ। Thank you.
ਬਾਲ ਸਾਹਿਬ, ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ ਕੀ ਮਾਮਲਾ, ਕੀ ਕਹਿੰਦੇ?
ਕੋਈ ਮਾਮਲਾ ਨਹੀਂ।
ਉਹ ਕਹਿੰਦੇ ਜੀ ਕਿ ਉਹਦਾ ਪਰਿਵਾਰ ਪਰਿਵਾਰ ਕਹਿ ਰਿਹਾ ਵੀ ਕਿ ਹਾਂ ਵੀ ਪੰਥਕ ਸੀਟ ਹੈ।
ਦੇਖੋ, ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਕੜਾ ਕਰਨਾ, ਅਕਾਲੀ ਦਲ ਦੀ ਸੋਚ ਤੇ ਖੜੇ ਹੋਣਾ ਸਮੁੱਚੇ ਪੰਥ ਦਾ ਫਰਜ਼ ਹੈ।
ਆਮ ਆਦਮੀ ਪਾਰਟੀ ਨੂੰ ਜਿੰਨੇ ਮਰਜ਼ੀ ਸ਼ਾਮਲ ਕਰ ਲੋ, ਭੋਗ ਪੈ ਗਿਆ ਉਹਨਾਂ ਦਾ। ਜਿੰਨੇ ਮਰਜ਼ੀ ਸ਼ਾਮਲ bjp 'ਚ ਕਰ ਲੋ, ਜਿੰਨੇ ਮਰਜ਼ੀ ਸ਼ਾਮਲ ਆਮ ਆਦਮੀ ਪੜ ਜਾਓ, ਰਹਿਣਾ ਕੁਝ ਨਹੀਂ। ਚੋਣ ਮੈਨੀਫੈਸਟੋ ਦੋ ਚਾਰ ਦਿਨਾਂ ਜੀ। Thank you.
ਬਾਲ ਸਾਹਿਬ, ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ ਕੀ ਮਾਮਲਾ, ਕੀ ਕਹਿੰਦੇ?
ਕੋਈ ਮਾਮਲਾ ਨਹੀਂ।
ਉਹ ਕਹਿੰਦੇ ਜੀ ਕਿ ਉਹਦਾ ਪਰਿਵਾਰ ਪਰਿਵਾਰ ਕਹਿ ਰਿਹਾ ਵੀ ਕਿ ਹਾਂ ਵੀ ਪੰਥਕ ਸੀਟ ਹੈ।
ਦੇਖੋ, ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਹੈ। ਅਕਾਲੀ ਦਲ ਨੂੰ ਤਕੜਾ ਕਰਨਾ, ਅਕਾਲੀ ਦਲ ਦੀ ਸੋਚ ਤੇ ਖੜੇ ਹੋਣਾ ਸਮੁੱਚੇ ਪੰਥ ਦਾ ਫਰਜ਼ ਹੈ।
ਆਮ ਆਦਮੀ ਪਾਰਟੀ ਨੂੰ ਜਿੰਨੇ ਮਰਜ਼ੀ ਸ਼ਾਮਲ ਕਰ ਲੋ, ਭੋਗ ਪੈ ਗਿਆ ਉਹਨਾਂ ਦਾ। ਜਿੰਨੇ ਮਰਜ਼ੀ ਸ਼ਾਮਲ bjp 'ਚ ਕਰ ਲੋ, ਜਿੰਨੇ ਮਰਜ਼ੀ ਸ਼ਾਮਲ ਆਮ ਆਦਮੀ ਪੜ ਜਾਓ, ਰਹਿਣਾ ਕੁਝ ਨਹੀਂ। ਚੋਣ ਮੈਨੀਫੈਸਟੋ ਦੋ ਚਾਰ ਦਿਨਾਂ ਜੀ। Thank you.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।